ਤਰ੍ਹਾਂ ਅ, ਇਸ ਐਤਵਾਰ ਵੀ ਸਾਡਾ ਐਮਐਲਏ ਸਾਡੇ ਵਿੱਚ ਅ, ਸੇਵਾ ਸਦਨ ਵਿੱਚ ਹੋਇਆ, ਜਿਸ ਦੇ ਵਿੱਚ ਤੁਹਾਡੇ ਸਾਹਮਣੇ ਸੈਂਕੜੇ ਤਾਦਾਦ 'ਚ ਜਿਹੜੀ ਹੈ ਸੰਗਤ ਆਉਂਦੀ ਹੈ। ਹਰ ਸੰਭਵ ਕੋਸ਼ਿਸ਼ ਹੁੰਦੀ ਹੈ ਕਿ ਸਭ ਦਾ ਕੰਮ ਕਰਕੇ ਭੇਜੀਏ। ਅ, ਅ, ਹੜ੍ਹਾਂ ਦੇ ਕਰਕੇ ਕੁਛ ਜਿਹੜੇ ਮਦਦ ਲੈਣ ਵਾਲੇ ਲੋਕ ਉਹ ਵੀ ਆਏ ਆ ਅਤੇ ਜਿੰਨਾ ਸੰਭਵ ਹੁੰਦਾ ਉਹ ਅਸੀਂ ਕਰ ਰਹੇ ਹਾਂ ਜੀ। ਲਗਾਤਾਰ ਆਪਰੇਸ਼ਨ ਰਾਹਤ ਚੱਲ ਰਿਹਾ। ਅੱਜ ਅਸੀਂ ਇੱਕ ਵੱਡਾ ਟੈਂਕ ਵੀ ਮੰਗਵਾ ਲਿਆ। ਕੱਲ੍ਹ ਤੋਂ ਪੂਰੇ ਇਲਾਕੇ 'ਚ ਪੂਰੇ ਉਸ ਟੈਂਕ ਦੇ ਨਾਲ ਫੋਗਿੰਗ ਕਰਾਂਗੇ। ਅ, ਗਿਰਦਾਵਰੀਆਂ ਦਾ ਕੰਮ, ਕਿਉਂਕਿ ਹੁਣ ਤੱਕ ਜਿਹੜੇ ਸਿਰਫ ਦਰਿਆ ਦੇ ਕੰਢੇ, ਪਰ ਅ, ਜਦੋਂ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਬਹੁਤ ਸਾਰੇ ਖੱਡਾਂ ਨੇ ਵੀ ਮਾਰ ਕੀਤੀ ਹੈ, ਜਿਵੇਂ ਭੰਗਲਾਂ ਦੇ ਵਿੱਚ, ਖੇੜੇ ਦੇ ਵਿੱਚ, ਮਹਿੰਦਪੁਰ ਦੇ ਵਿੱਚ, ਫਿਰ ਇੱਧਰ ਜਿਹੜੀ ਸਾਡੇ ਪਿੰਡਾਂ ਵਾਲੀ ਖੱਡ ਹੈ, ਮੰਗੇਵਾਲ, ਗੰਭੀਰਪੁਰ, ਥਲੂਹ, ਇਹਨੇ ਵੀ ਜਿਹੜੀ ਹੈ ਜ਼ਮੀਨਾਂ ਦਾ ਨੁਕਸਾਨ ਕੀਤਾ। ਹੁਣ ਉੱਥੇ ਵੀ ਕਰਦੇ, ਇਸ ਕਰਕੇ ਗਿਰਦਾਵਰੀ ਨੂੰ ਦੋ ਚਾਰ ਦਿਨ ਹੋਰ ਜਿਹੜੇ ਹੈ ਲੱਗਣਗੇ ਅਤੇ ਜਦੋਂ ਫਾਈਨਲ ਅੰਕੜਾ ਆਉਂਦਾ ਸਭ ਦੇ ਨਾਲ ਸਾਂਝੀ ਕਰਾਂਗੇ ਅ, ਕਰਾਂਗੇ ਕਿ ਵੀ ਉਹ ਕੀ ਅੰਕੜਾ ਹੈ। ਅਤੇ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਹੈ ਸਾਰੇ ਫੀਲਡ ਸਟਾਫ ਨੂੰ ਲਾਇਆ ਹੋਇਆ। ਅ, ਨਾਲ ਹੀ ਅਸੀਂ ਜਿਹੜਾ ਇੱਕ ਫਾਰਮ ਵੀ ਜਾਰੀ ਕਰ ਰਹੇ ਹਾਂ, ਜੋ ਘਰਾਂ ਨੂੰ ਨੁਕਸਾਨ ਹੋਇਆ ਸਾਡੇ ਸਾਰੇ ਮੈਂਬਰਾਂ ਨੂੰ ਫਾਰਮ ਦਿੱਤੇ ਜਾਣਗੇ। ਉਹ ਫਾਰਮ ਵੈਰੀਫਾਈ ਕਰਕੇ ਸਾਡੀ ਟੀਮਾਂ ਨਾਲ, ਤਾਂ ਕਿ ਵੱਧ ਤੋਂ ਵੱਧ ਘਰਾਂ ਨੂੰ ਜਿਹੜੀ ਹੈ ਮਾਲੀ ਸਹਾਇਤਾ ਮਿਲ ਸਕੇ। ਆਪ ਅਸੀਂ ਆਏ ਸੀਗੇ ਅਤੇ ਬੜੀ ਅ, ਮੈਂ ਕੀ ਕਹਾਂ, ਦੇਖੋ ਇਹ ਮੌਕਾ ਰਾਜਨੀਤੀ ਦਾ ਹੈ ਨਹੀਂ ਹੈ, ਅ, ਪਰ ਫਿਰ ਵੀ ਬੜਾ ਦੁੱਖ ਹੋਇਆ ਕਿ ਇੰਨੇ ਵੱਡੇ ਕੇਂਦਰੀ ਮੰਤਰੀ ਆਏ ਜਿਨ੍ਹਾਂ ਕੋਲ ਪਾਰਲੀਮੈਂਟਰੀ ਅਫੇਅਰਸ ਹੈ। ਪਾਰਲੀਮੈਂਟਰੀ ਅਫੇਅਰਸ ਦਾ ਮਤਲਬ ਮਹਿਕਮਾ ਹੁੰਦਾ ਕਿ ਤੁਸੀਂ ਪ੍ਰਧਾਨ ਮੰਤਰੀ ਦੇ ਬਹੁਤ ਨੇੜੇ ਹੋ, ਅਤੇ ਉਹ ਇੱਕ ਛੋਟਾ ਜਿਹਾ ਛੋਟਾ ਹਾਥੀ ਜਿਹੜਾ ਹੈ ਰਾਸ਼ਨ ਦਾ, ਉਹਨੂੰ ਝੰਡੀ ਦਿਖਾ ਕੇ ਚਲੇ ਗਏ। ਸਾਨੂੰ ਉਮੀਦ ਸੀ ਕਿ ਸਾਡਾ ਜਿਹੜਾ ਹੈ ਅ, ਰਾਸ਼ਨ ਦਾ ਤੁਹਾਡੇ ਸਾਹਮਣੇ ਇੱਥੋਂ ਟਰੱਕਾਂ ਦੇ ਟਰੱਕ ਹੋਰ ਵੀ ਅਸੀਂ ਉਹ ਜਿੰਨਾ ਕੋਈ ਕਮੀ ਨਹੀਂ। ਬੜੀ ਸ਼ਰਮ ਦੀ ਗੱਲ ਹੈ ਕਿ ਛੋਟਾ ਹਾਥੀ ਅਤੇ ਉਹ ਵੱਡੇ ਵੱਡੇ ਇੰਨੇ ਵੱਡੇ ਮੰਤਰੀ ਹੋਣ, ਇੰਨੇ ਵੱਡੇ ਵੱਡੇ ਨਾਲ ਲੀਡਰ ਹੋਣ ਇਲਾਕੇ ਦੇ ਵੀ ਜਿਹੜੇ ਆ, ਉਹਨਾਂ ਨੇ ਇੱਕ ਛੋਟਾ ਹਾਥੀ ਦੀ ਰਾਸ਼ਨ ਜਿਹੜਾ ਹੈ, ਜਦਕਿ ਜੋ ਸਾਡੇ ਇਲਾਕੇ ਦੀ ਮੰਗਾਂ ਸੀਗੀਆਂ, ਹਾਲਾਂਕਿ ਅਸੀਂ ਅਜੇ ਬਾਕੀ ਤਾਂ B B M B, C S F ਉਹ ਤਾਂ ਬਾਅਦ ਦੀ ਗੱਲ ਹੈ, ਪਰ ਜੋ ਇਲਾਕੇ ਦੀ ਮੰਗਾਂ ਸੀ, ਜਿਵੇਂ ਅ, ਚ ਅ, ਸਵਾਂ ਦੀ ਚੈਨਲਾਈਜੇਸ਼ਨ ਹੈ, ਸਰਸੇ ਦੀ ਚੈਨਲਾਈਜੇਸ਼ਨ ਹੈ, ਜੋ ਸਾਡੇ ਨੁਕਸਾਨ ਹੋਏ, ਚਾਰ ਸੌ ਕਰੋੜ ਤੋਂ ਵੱਧ ਦਾ ਇਨਫਰਾਸਟਰਕਚਰ ਦਾ ਨੁਕਸਾਨ ਤਾਂ ਸਿਰਫ ਸਾਡੇ ਹਲਕੇ 'ਚ ਹੋਇਆ, ਅਸੀਂ ਅਸੈਸਮੈਂਟ ਲਾ ਰਹੇ ਹਾਂ, ਤਾਂ ਉਹ ਉਹਦੇ ਬਜਾਏ ਕਿ ਜਿਹੜਾ ਹੈ ਉਹ ਇੱਥੇ ਆ ਕੇ ਗਰੀਬਾਂ ਨੂੰ ਲਾਈਨ 'ਚ ਖੜ੍ਹਾ ਕੇ ਇੱਕ ਛੋਟਾ ਹਾਥੀ ਦੇ ਨਾਲ ਜਿਹੜਾ ਹੈ ਇਹ ਮ, ਨਿੰਦਣਯੋਗ ਹੈ ਜੀ।